ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਸੇਵਕ ਸਿੰਘ ਹੈ, ਸੀਵਾਈਐਸਐਸ ਜ਼ਿਲ੍ਹਾ ਪ੍ਰਧਾਨ। ਆਪਾਂ ਨਸ਼ਿਆਂ ਦੇ ਵਿਰੁੱਧ ਜਿਹੜਾ ਵਾ ਰੋਡ ਮਾਰਚ ਕਰ ਰਹੇ ਆ। ਸਾਰਾ ਸਟੂਡੈਂਟ ਜਿਹੜਾ ਵਿੰਗ ਆ ਯੂਥ ਦਾ ਬਟਾਲੇ ਦਾ, ਉਹ ਸਾਰਾ ਅੱਜ ਇਕੱਠਾ ਹੋ ਕੇ ਨਸ਼ਿਆਂ ਦੇ ਵਿਰੁੱਧ ਜਿੰਨਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਬੜਾ ਨਸ਼ੇ ਦੇ ਵਿਰੁੱਧ ਬੋਲਿਆ ਕਿ ਆਪਾਂ ਨਸ਼ਾ ਖਤਮ ਕਰਾਂਗੇ, ਪਰ ਪੰਜਾਬ 'ਚ ਕੋਈ ਐਕਟੀਵਿਟੀ ਇਹੋ ਜਿਹੀ ਕੀਤੀ ਨਹੀਂ ਵੀ ਜਿਸ 'ਚ ਨਸ਼ਾ ਦੀ ਰੋਕ ਲੱਗੀ ਹੋਵੇ। ਧੰਨਵਾਦ ਕਰਦੇ ਆ ਪੰਜਾਬ ਸਰਕਾਰ ਦਾ ਵੀ, ਜਿਨ੍ਹਾਂ ਨੇ ਬੋਲਿਆ ਵੀ ਆ ਤੇ ਕਰਨਾ ਸ਼ੁਰੂ ਵੀ ਕਰਤਾ ਆ, ਤੇ ਉਸ ਤੋਂ ਬਾਅਦ ਆਪਣੀ ਪੁਲਿਸ ਪ੍ਰਸ਼ਾਸਨ ਦਾ, ਜਿਹੜੇ ਇਸ ਚੀਜ਼ ਦੇ ਉੱਤੇ ਪੂਰੀ ਐਕਟੀਵਿਟੀ ਦੇ ਉੱਤੇ ਤੇ ਪੂਰੇ ਪ੍ਰਸ਼- ਅਹ ਜਿੰਨਾ ਵੀ ਇਸ ਚੀਜ਼ ਦਾ ਨਸ਼ੇ ਦੇ ਸੌਦਾਗਰ ਆ, ਉਹਨਾਂ ਤੇ ਕੱਸ ਪਾਈ ਆ। ਤੇ ਸਾਨੂੰ ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਆ ਵੀ ਜਿਹੜੇ ਵੱਡੇ ਸੌਦਾਗਰ ਆ, ਉਹਨਾਂ ਤੇ ਵੀ ਨੱਥ ਪਾਊਗੀ ਤੇ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਆ ਜਲਦ ਤੋਂ ਜਲਦ ਖਤਮ ਕੀਤਾ ਜਾਵੇ।
ਉਹ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ
ਯੂਥ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਖੇਡਾਂ ਦੇ ਨਾਲ, ਕਾਲਜਾਂ ਦੇ ਨਾਲ, ਆਪਣੀਆਂ ਸਪੋਰਟਸ ਐਕਟੀਵਿਟੀਆਂ ਦੇ ਨਾਲ ਜੁੜਨ ਤੇ ਜਿਹੜਾ ਆਪਣੇ ਪੰਜਾਬ ਦਾ ਮਾਹੌਲ ਆ, ਉਹ ਜਿਹੜਾ ਸਹੀ ਹੋਵੇ।
ਇਹ ਰੋਸ ਮਾਰਚ ਜਿਹੜਾ ਤੁਹਾਡਾ, ਇਹ ਕਿੱਥੋਂ ਸ਼ੁਰੂ ਕਰਕੇ ਤੇ ਕਿੱਥੇ ਖਤਮ ਕੀਤਾ ਜਾਏਗਾ?
ਇਹ ਆਪਾਂ ਬੇਰਿੰਗ ਕਾਲਜ ਅ, ਤੋਂ ਸ਼ੁਰੂ ਕਰ ਰਹੇ ਹਾਂ ਤੇ ਆਪਾਂ ਗਾਂਧੀ ਚੌਂਕ ਤੱਕ ਜਿਹੜਾ ਵਾ ਆਪਾਂ ਰੋਸ ਮਾਰਚ ਕਰਦੇ ਜਾਵਾਂਗੇ। ਇਹਦੇ ਵਿੱਚ ਆਪਣੇ ਸ਼ਹਿਰ ਵਾਲਿਆਂ ਨੂੰ ਪਤਾ ਲੱਗੂਗਾ ਵੀ ਜਿਹੜਾ ਆਉਣ ਵਾਲਾ ਯੂਥ ਆ, ਜਿਹਨੂੰ ਸਭ ਤੋਂ ਵੱਡਾ ਬਲੇਮ ਯੂਥ ਤੇ ਲੱਗਦਾ, ਵੀ ਜਿਹੜਾ ਅੱਜ ਦਾ ਯੂਥ ਆ ਉਹ ਨਸ਼ੇ ਦੇ ਨਾਲ ਆ। ਤੇ ਅਸੀਂ ਇਹੋ ਚੀਜ਼ ਦਿਖਾਉਣਾ ਚਾਹੁੰਦੇ ਆ ਵੀ ਹਰ ਇੱਕ ਯੂਥ, ਜਿੰਨਾ ਵੀ ਪੰਜਾਬ ਦਾ ਯੂਥ ਆ, ਸਾਰਾ ਨਹੀਂ, ਕੁਝ ਪਰਸੈਂਟ ਹੈਗੇ ਆ ਜਿਹੜੇ ਸਾਡੇ ਵੀਰ, ਸਾਡੇ ਭਰਾ ਹੀ ਆ, ਜਿਹੜੇ ਉਹ ਮਾੜੀ ਦਲਦਲ ਦੇ ਵਿੱਚ ਫਸ ਗਏ ਆ, ਤੇ ਸਾਨੂੰ ਉਮੀਦ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਕੱਢ ਕੇ ਤੇ ਆਪਾਂ ਇਸ ਚੀਜ਼ ਦੇ ਵਿੱਚ ਲੈ ਕੇ ਆਈਏ ਵੀ ਉਹ ਵਧੀਆ ਰਾਹ ਤੇ ਤੁਰਨ। ਤੇ ਧੰਨਵਾਦ ਕਰਦੇ ਆ ਆਪਣੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਦਾ, ਜਿਹੜੇ ਬਟਾਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਤੇ ਇਸ ਚੀਜ਼ ਨੂੰ ਵਾਧਾ ਦੇ ਰਹੇ ਆ ਵੀ ਜਿਹੜਾ ਜਿੰਨੀ ਕੱਸ ਪਾਈ ਜਾਵੇ ਉਹ ਪਾਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਖਮਨ ਖਹਿਰਾ, ਯੂਥ ਪ੍ਰਧਾਨ, ਹਲਕਾ ਸ਼੍ਰੀ ਹਰਗੋਬਿੰਦਪੁਰ। ਅੱਜ ਅਸੀਂ ਇਹ ਜੋ ਰੋਡ ਮਾਰਚ ਕੱਢ ਰਹੇ ਹਾਂ, ਇਹ ਪੈਦਲ ਯਾਤਰਾ ਇੱਕ ਬੇਰਿੰਗ ਕਾਲਜ ਤੋਂ ਲੈ ਕੇ ਗਾਂਧੀ ਚੌਂਕ ਤੱਕ, ਔਰ ਇਸ ਦੇ ਵਿੱਚ ਪਹੁੰਚੇ ਮੈਂ ਆਪਣੇ ਸਮੂਹ ਸਾਥੀਆਂ ਦਾ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਮੈਂ ਆਪਣੀ ਇਸ ਪੈਦਲ ਯਾਤਰਾ ਦੇ ਰਾਹੀਂ ਯੂਥ ਨੂੰ ਅਪੀਲ ਕਰਨਾ ਚਾਹੁੰਦਾ ਵਾਂ, ਅਸੀਂ ਆਪਣੀ ਪੋਜ਼ਿਟਿਵ ਐਨਰਜੀ ਯੂਜ਼ ਕਰੀਏ, ਡਰੱਗ ਅਬਿਊਜ਼ ਨੂੰ ਅਵੋਇਡ ਕਰੀਏ ਔਰ ਪ੍ਰਸ਼ਾਸਨ ਦਾ ਔਰ ਆਪਣੇ ਨੇਤਾ ਜੀ ਐਮਐਲਏ ਸ਼ੈਰੀ ਕਲਸੀ ਜੀ ਦਾ ਵੱਧ ਚੜ੍ਹ ਕੇ ਸਾਥ ਦਈਏ। ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਨਸ਼ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਆ, ਜਿਸ ਦੇ ਤਹਿਤ ਕਿ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜੋ ਜਾਗਰੂਕ ਕੀਤਾ ਜਾਣ ਡਿਆ ਨਸ਼ਿਆਂ ਦੇ ਵਿਰੁੱਧ, ਅਸੀਂ ਸਰਕਾਰ ਦਾ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਸਾਥ ਦਈਏ ਔਰ ਆਪਣੇ ਪੰਜਾਬ ਨੂੰ ਫਿਰ ਤੋਂ ਨਿਵੇਕਲਾ ਔਰ ਵਧੀਆ ਪੁਰਾਣੇ ਢੰਗ ਵਰਗਾ ਪੰਜਾਬ ਬਣਾ ਸਕੀਏ।
ਮੇਰਾ ਨਾਮ ਦਮਨਪ੍ਰੀਤ ਸਿੰਘ ਆ। ਅਸੀਂ ਅੱਜ ਸੀਵਾਈਐਸਐਸ ਪਾਰਟ ਸਟੂਡੈਂਟ ਪਾਰਟੀ ਵੱਲੋਂ ਇੱਕ ਛੋਟਾ ਜਿਹਾ ਪੈਦਲ ਮਾਰਚ ਕੱਢਣ ਜਾ ਰਹੇ ਹਾਂ, ਜੋ ਕਿ ਬੇਰਿੰਗ ਕਾਲਜ ਤੋਂ ਲੈ ਕੇ ਗਾਂਧੀ ਚੌਂਕ ਤੱਕ ਹੋਏਗਾ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਪਿੰਡ ਪਿੰਡ ਜਾ ਕੇ ਹਰ ਇੱਕ ਪਿੰਡ 'ਚ ਸਪੀਚਾਂ ਦਿੱਤੀਆਂ ਨਸ਼ਿਆਂ ਦੇ ਖਿਲਾਫ ਕਿ ਤੁਸੀਂ ਨਸ਼ਾ ਛੱਡੋ ਤੇ ਆਓ ਕਿ ਚੰਗੇ ਕੰਮੇ ਲੱਗੋ। ਮੈਂ ਅੱਜ ਦੇ ਯੂਥ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਨਸ਼ਿਆਂ ਨੂੰ ਛੱਡ ਕੇ ਤੁਸੀਂ ਆਪ- ਆਪਣੇ ਵੱਲ ਨੂੰ ਧਿਆਨ ਦਿਓ। ਆਪਣੇ ਚੰਗੇ ਚੰਗੇ ਕਈ ਅਫਸਰਾਂ ਦੇ ਅਹੁਦੇ ਨੇ, ਤੁਸੀਂ ਉਹਨਾਂ ਵੱਲ, ਆਪਣੀ ਪੜ੍ਹਾਈ ਵੱਲ ਧਿਆਨ ਦਿਓ, ਖੇਡਾਂ ਵੱਲ ਰੁਚੀ ਵਧਾਓ ਆਪਣੀ।